ਓਏ ਆ ਗਿਆ, ਓਏ ਆ ਗਿਆ।
ਹੋਰ ਬਾਬੇ ਕੀ ਹਾਲ ਚਾਲ ਆ? ਸਵਾਗਤ ਆ ਆਪਣੇ YouTube channel 'ਚ PB ਇਕੱਤੀ 'ਚ।
ਡਿੱਗਿਆ ਇੱਟਾਂ ਨਹੀਂ ਤਾਂ ਮੈਂ ਕਿਹਾ ਉਹ ਲਾ ਦੇ, ਨਾਲੇ ਉਹ ਚ ਪੋਚਾ ਫੇਰ ਦੇ ਹੈ।
ਅੱਜ ਥਾਂ ਕੀਤਾ ਯਾਰ ਬੱਲਾਂ ਨੂੰ, ਆਪਾਂ ਤਾਂ ਘਰੇ ਹੀ ਜੁਗਾੜ ਕਰ ਲਿਆ ਬੱਲਾਂ ਦਾ, ਥਾਂ ਘਰੇ ਹੀ ਕਰ ਲਿਆ ਲੋਟ, ਇੱਥੇ ਹੀ ਲਾ ਦਿਆਂਗੇ। ਕੁਛ ਨਹੀਂ ਹੁੰਦਾ, ਜੇ ਹੋ ਗਈਆਂ ਤਾਂ ਵੀ ਠੀਕ ਆ, ਜੇ ਨਾ ਹੋਈਆਂ ਤਾਂ ਵੀ ਠੀਕ ਆ ਯਾਰ। ਐਂ ਤਾਂ ਮੇਰਾ ਬਾਪੂ ਸਿਰਾ ਹੈਗਾ ਬਾਬੇ, ਉਹ ਇਹੋ ਜਿਹੀ ਗੱਲ ਨਹੀਂ। ਦੇਖ ਕਿਆਰੀ ਭਰ ਕੇ ਖੜਾਤੀ ਪਾਣੀ ਦੀ, ਇੱਥੇ ਲਾਉਣੀਆਂ ਨੇ ਕੁਛ ਤਾਂ। ਇੰਨਾ ਕੁ ਥਾਂ ਤਾਂ ਆ ਕੀਤਾ ਜਮਾਂ ਐ ਕਿਵੇਂ ਝੋਨਾ ਨਹੀਂ ਲਾਉਂਦੇ ਹੁੰਦੇ ਐ ਕੱਦੂ ਭਰਤੀ।
ਫੁੱਲ
ਮੈਂ ਵੀਡੀਓ ਹੁਣ ਬਣਾਉਣ ਲੱਗਿਆ ਯਾਰ, ਪਹਿਲਾਂ ਲੱਗੇ ਤਾਂ ਬਾਹਲੇ ਟਾਈਮ ਦੇ ਪਏ ਆ ਅਸੀਂ। ਆਹ ਕਰਿਆ ਦੇਖ, ਖੁਰਲੀ 'ਚ ਸਿੱਟੀ ਸੀਗੀ ਮਿੱਟੀ। ਵੀਡੀਓ ਮੈਂ ਲੇਟ ਬਣਾ ਲਾਂ ਯਾਰ, ਅੱਧੀ ਟਰਾਲੀ ਮਿੱਟੀ ਦੀ ਲਿਆਤੀ ਸੀਗੀ ਉਦੋਂ, ਮੈਂ ਉਹੀ ਨਹੀਂ ਔਨ ਕੀਤਾ, ਮੋਬਾਈਲ ਘਰੇ ਭੁੱਲ ਗਿਆ ਮੈਂ। ਫਿਰ ਮੈਂ ਬਾਅਦ 'ਚ ਯਾਦ ਆਇਆ, ਮੈਂ ਕਿਹਾ ਵੀਡੀਓ ਬਣਾਉਣੀ ਸੀ ਯਾਰ, ਮਿੱਟੀ ਭਰ ਕੇ ਲਿਆਏ ਸੀਗੇ। ਚਲ ਕੋਈ ਨਾ ਯਾਰ, ਐਂ ਤਾਂ ਕੀ ਹੁੰਦਾ। ਹੋਰ ਸੁਣਾਓ ਯਾਰ। ਮਾੜਾ ਮੋਟਾ ਕਿਹੜੇ ਬੰਦੇ ਨੇਗੇ, ਉਹਨਾਂ ਦੇ ਚੱਕ ਕੇ ਪਰਚੇ ਪਾ ਦਿੰਦੇ ਹੈਗੇ, ਮੁੜ ਕੇ ਅਗਲਾ ਚੁੱਪ ਕਰ ਜਾਂਦਾ। ਭਾਨੇ ਵਰਗੇ ਬੋਲਦੇ ਹੁੰਦੇ ਸੀਗੇ, ਭਾਨੇ ਸਿੱਧੂ ਵਰਗੇ, ਕੋਟ ਦਾ ਇੱਥੋਂ ਵਾਲੇ ਕਿਹੜਾ ਗਾ ਪ੍ਰੋਡਿਊਸਰ ਦੇ ਪਿੰਡੋਂ ਭਾਨਾ ਸਿੱਧੂ, ਉਹ ਬੋਲਦਾ ਹੁੰਦਾ ਸੀਗਾ ਭਗਵੰਤ ਮਾਨ ਦੇ ਖਿਲਾਫ। ਉਹ ਵੀ ਮੈਂ ਹੁਣ ਦੇਖਿਆ ਘਟ ਗਿਆ, ਮੈਂ ਤਾਂ ਦੇਖਿਆ ਨਹੀਂ ਕਦੇ ਵੀ ਉਹ ਕਰਦਾ ਬੋਲਦਾ। ਸਮੇਂ ਨਾਲ ਯਾਰ ਹਰ ਇੱਕ ਅਗਲਾ ਕਹਿ ਦਿੰਦਾ ਯਾਰ ਵੀ ਪਹਿਲਾਂ ਉਹਦੇ ਪਰਚਾ ਪੈ ਗਿਆ ਸੀ, ਅੰਦਰ ਕਰਤਾ ਸੀ ਤਿੰਨ ਸੌ ਸੱਤ ਦਾ। ਚਲੋ ਕਰਦਾ ਤਾਂ ਹੈਗਾ ਸਪੋਰਟ ਤਾਂ, ਇਹ ਤਾਂ ਠੀਕ ਹੈਗਾ ਵੀ ਹੁਣ ਬੋਲਿਆ ਜਾਂ ਪਤਾ ਨਹੀਂ ਬੋਲਿਆ ਯਾਰ, ਮੈਂ ਦੇਖਿਆ ਨਹੀਂ ਗਾ ਹੁਣ ਵੀਡੀਓ। ਅੱਗੇ ਤਾਂ ਉਹਦੀ ਆ ਜਾਂਦੀ ਉਹਦੀ, ਐਤਕੀ ਆਈ ਨਹੀਂ ਗੀ। ਭੈਣ ਦੀ ਮਰਾ ਗਿਆ। ਬਹੁਤ ਦੁੱਖ ਹੁੰਦਾ ਯਾਰ, ਸੰਦ ਕਿਹੜਾ ਉਹੀ ਬਣ ਜਾਂਦੇ ਆ ਭਰਾਵਾ, ਬਹੁਤ ਔਖੇ ਬਣਦੇ ਆ। ਟਰਾਲੀਆਂ ਭੈਣ ਚੋਦ ਦੀਆਂ ਤੋੜਤੀਆਂ ਸਾਰੀਆਂ, ਵਿੱਚ ਟਰੈਕਟਰ ਭੰਨ ਤੇ ਹਨਾ, ਸਾਰਾ ਜਗਾੜਮੈਂਟ ਭੈਣ ਚੋ ਬੁਰਾ ਹਾਲ ਕਰਤਾ। ਲੱਗਿਆ ਫਿਰ ਤਾਂ ਆਪਾਂ ਬਾਬਾ ਜਾਵਾਂਗੇ ਜ਼ਰੂਰ, ਕਿਤੇ ਹੀ ਲੱਗ ਜੇ ਪਤਾ ਲੱਗਣ ਦੇ, ਫਿਰ ਤੁਹਾਨੂੰ ਦਿਖਾਵਾਂਗੇ, ਫਿਰ ਦੇਖੋ ਕੀ ਬਣਦਾ। ਇਹਦਾ ਸਾਰਿਆਂ ਨੂੰ ਇੱਕ ਹੋਣੀ ਪਊਗਾ ਸਾਰੇ, ਜੇ ਸਾਰੇ ਬਾਅਦ ਚੱਕਣਾ ਯਾਰ। ਕੰਮ ਕੁੰਮ ਕਰਕੇ ਬਾਬੇ ਆਪਾਂ ਹੋ ਗਏ ਰੈਡੀ, ਹੁਣ ਚੱਲਦੇ ਆ ਮਾਨਸਾ। ਕੰਮ ਕਰਿਆ ਪਿਆ ਓਕੇ ਆਪਣਾ, ਹੁਣ ਦੇਖਾਂਗੇ ਇਹਨੂੰ ਕੱਲ ਨੂੰ। ਤੇ ਇੱਧਰ ਵੀ ਓਕੇ ਆ, ਚੱਲਦੇ ਆ ਆਪਾਂ।
ਕਿਉਂ ਵੀ ਹੈਂ?
ਠੀਕ ਆ। ਠੀਕ ਆ ਜੀ।
ਕਦੇ ਕਿਸਾਨਾਂ ਨਾਲ ਨਜਾਇਜ਼ ਧੱਕਾ ਹੋ ਰਿਹਾ ਆਪਣੇ ਨਾਲ ਕਿਸਾਨਾਂ ਨਾਲ।
ਆਪਣੇ ਵਾਲੇ ਕਿਸਾਨਾਂ ਨੇ ਧੱਕਾ ਹੋ ਰਿਹਾ।
ਕੋਈ ਨਾ, ਕਦੇ ਅਸੀਂ ਕਰਾਂਗੇ ਪੱਧਰ ਕਦੋਂ ਲੋਟ ਹੋ ਗਏ ਕਦੇ।
ਅਸੀਂ ਕਰਾਂਗੇ ਪੱਥਰ ਮੇਰੇ ਲੋਟ ਹੋ ਗਈ।
ਸ਼ਰਟ ਦੇਖ ਮੇਰੇ ਵੀ ਰੈੱਡ, ਤੇਰੇ ਰੈੱਡ ਹੈ।
ਮੇਰੇ ਵੀ ਕਸ਼ਟ।
ਥੱਪੀ ਮਾਰਦੇ ਫਿਰ ਮੂਸੇ ਵਾਲੇ ਵਾਂਗੂ, ਮੂਸੇ ਵਾਲੇ ਵਾਂਗੂ।
ਕੀ?
ਹਾਂ, ਝੋਟਾ ਜਿਹਾ ਆਉਂਦਾ ਕਦੇ ਅੱਜ ਵੀ। ਹਾਂ, ਬਸ ਮਿੱਠੀ ਕਰਦੇ ਚੰਗਾ ਬਸ। ਵੀ ਬੜੀ ਤੇਜ਼ ਆ ਬਾਬੇ, ਉਹ ਕੰਮ ਤਾਂ ਚੱਲੀ ਜਾਂਦਾ ਗਾ ਪੂਰਾ, ਕੰਮ ਚੱਲੀ ਜਾਂਦਾ ਬਾਬੇ। ਮੇਲਾ ਆਪਣਾ ਆ ਗਿਆ, ਬਸ ਦੇਖੀ ਜਾਇਓ। ਦੇਖੋ ਪੀਸੀ ਲੱਗੀ ਪਈ ਆ, ਸੈਟਿੰਗ ਸਾਰੀ ਕਰੀ ਜਾਂਦੇ ਆ ਬਈ ਇੱਥੇ ਸਾਰੇ, ਕਿਤੇ ਪੈਰ ਧਰਨ ਨੂੰ ਥਾਂ ਨਹੀਂ ਹੋਣਾ, ਦੇਖੀ ਜਾਇਓ ਤੁਸੀਂ। ਆਹ ਸਾਰੀ ਜਗ੍ਹਾ ਕਵਰ ਹੋ ਜੂ, ਇੰਨਾ ਇਕੱਠ ਹੁੰਦਾ। ਮੈਂ ਇੱਥੇ ਇੱਥੇ ਵੀ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਦੁਆਬੇ ਦੂਬੇ ਵਾਲੇ ਦਾ ਬਾਬੇ ਉਹ ਆ ਰਹੇ ਆ ਅੰਦਰ, ਮੈਂ ਗਿਆ ਨਹੀਂ ਅੰਦਰ, ਮੈਂ ਦਿਖਾਊਂਗਾ। ਦੁਆਬੇ ਵਾਲੇ ਲੰਗਰ ਲਾ ਲਿਆ ਦੁਆਬੇ ਵਾਲਿਆਂ ਨੇ ਆ ਕੇ। ਜੇ ਹੁਣ ਟਾਈਮ ਮਿਲਿਆ ਹੁਣ ਦਿਖਾਊ, ਨਹੀਂ ਸ਼ਾਮ ਨੂੰ ਆ ਕੇ ਦਿਖਾਊਂਗਾ। ਹੁਣ ਮੈਂ ਬਾਬੇ ਮਾਨਸਾ ਜਾ ਕੇ ਆਉਣਾ, ਮਾੜਾ ਜਿਹਾ ਕੰਮ ਸੀਗਾ ਤੇ ਆਪਣਾ। ਆ ਤਾਂ ਉਹੀ ਜਗ੍ਹਾ ਆ ਗਈ ਬਾਬੇ, ਡੇਰਾ ਬਾਬੇ ਜੋਗੀ ਪੀਰ ਦਾ। ਬਾਬੇ ਫਿਲਮ ਵੀ ਬਣੀ ਸੀ ਆਪਣੇ ਇੱਥੇ, ਬਹੁਤ ਵਧੀਆ ਬਣੀ ਸੀਗੀ। ਚੱਲੋ ਬਾਬਾ ਜੋਗੀ ਪੀਰ ਦੇ ਕਦੇ ਸਰਚ ਕਰਕੇ ਦੇਖਿਓ, YouTube ਤੇ ਬਣਾਈ ਸੀਗੀ, ਵਧੀਆ ਫਿਲਮ ਬਣੀ ਸੀਗੀ। ਉਹ 'ਚ ਥੋੜਾ ਮੋਟਾ ਇਤਿਹਾਸ ਦਿਖਾਇਆ ਹੈਗਾ। ਕਰਤਾ ਜਾਵਾਂ ਸਿਰਾ ਕੰਮ
ਹੋਰ ਲੱਗੂਗਾ ਹਲੇ, ਹੋਰ ਲੱਗੂਗਾ ਹਲੇ ਤਾਂ ਕੋਟ।
ਹੈ, ਕੋਟ ਲੱਗੂਗਾ, ਸਰੀ ਲੱਗ ਜੂ ਹਨਾ।
ਹੂੰ, ਬਹੁਤ ਸੋਹਣਾ।
ਹਾਂ, ਬਹੁਤ ਸੋਹਣਾ ਕੰਮ ਵੀ ਬਹੁਤ ਸੋਹਣਾ ਹੋਇਆ
ਉਹ ਤਾਂ ਵਧੀਆ ਬਣ ਗਿਆ। ਉਹ ਤਾਂ ਹਾਂ।
ਆ ਬਾਬੇ, ਪੂਰਾ ਰੌਣਕ ਤਾਂ ਹੁਣੀ ਲੱਗ ਗਈ ਇੱਥੇ। ਦੁਆਬੇ ਦੂਬੇ ਵਾਲੇ ਦਾ ਆ ਗਏ ਸਾਰੇ। ਇੱਧਰ ਵੀ ਬਾਬੇ ਲੰਗਰ, ਇੱਥੇ ਵੀ ਲੰਗਰ ਲੱਗੂਗਾ, ਜੂਸ ਦਾ ਲੱਗਦਾ ਹੁੰਦਾ ਇੱਥੇ, ਗੰਨੇ ਦਾ ਹਨਾ। ਤੇ ਇੱਧਰ ਅੱਡੋ ਅੱਡਾ ਯਾਰ, ਇੱਧਰ ਇੱਧਰ ਦੁਆਬੇ ਵਾਲਿਆਂ ਦੀ ਸਾਈਡ ਦਿਖਾਉਣਾ ਤੁਹਾਨੂੰ ਮੈਂ। ਇਹ ਮੋਰ ਮੋਰ ਵੀ ਹੈ, ਮੈਂ ਮੋਰ ਵੀ ਦਿਖਾਊਂਗਾ ਤੁਹਾਨੂੰ। ਇੱਧਰ ਦੁਆਬੇ ਵਾਲੇ ਆ ਗਏ ਬਾਬੇ, ਮੈਂ ਦਿਖਾਉਣਾ ਤੁਹਾਨੂੰ, ਆ ਰਹੇ ਨੇਗੇ। ਮੈਂ ਹੁਣ ਵਿੱਚ ਹੀ ਆ ਗਿਆ ਸੀ ਜੋਗੀ ਪੀਰ ਦੇ, ਮੈਂ ਦਿਖਾ ਦਈਏ ਜਾਲਾ ਸਾਰਾ। ਆਹ ਸਾਈਡ, ਇੱਧਰਲੀ ਸਾਈਡ ਦੁਆਬੇ ਵਾਲੇ ਆਉਂਦੇ ਹੁੰਦੇ ਆਗੇ। ਉੱਥੇ ਟਰੱਕ ਖੜਾ ਹੈਗਾ, ਆ ਰਹੇ ਆਗੇ। ਇੱਕ ਗੱਡੀ ਆ ਗਈ, ਉਹ ਖੜੀ ਆ ਗੱਡੀ ਸਾਹਮਣੇ। ਹੋਰ ਵੀ ਆਉਣਗੀਆਂ, ਵਾਧੂ ਆਉਂਦੀਆਂ ਨੇ ਇੱਥੇ। ਇਕੱਤੀ ਮਤਲਬ ਇਕੱਤੀ ਤਰੀਕ ਦਾ ਪਹਿਲਾ ਦਿਨ ਆ, ਇਕੱਤੀ ਇੱਕ ਦੋ ਆਹ ਪੋਸਟਰ ਆਪਣੇ ਬਾਬੇ ਜੋਗੀ ਪੀਰ ਦਾ। ਇਕੱਠ ਤਾਂ ਹੁਣੀ ਬਹੁਤ ਹੋਣ ਲੱਗ ਗਿਆ ਵੇ, ਹਜੇ ਤਾਂ ਦਿਨ ਬਹੁਤ ਪਏ ਨੇ। ਪਹਿਲਾਂ ਹੁਣ ਮੋਰ ਦਿਖਾ ਕੇ ਲਿਆਉਣਾ ਮੈਂ। ਮੋਰ ਆ ਗਏ। ਇੱਕ ਭੈਣ ਆ ਖੜੀ ਆ ਬਾਬੇ ਬਾਬੇ ਵਾਲਿਆਂ ਦੀ। ਉਹਦੇ ਪਾਰਕ ਰਹਿ ਗਿਆ ਸੀਗਾ ਆਪਣਾ, ਮੈਂ ਪਾਰਕ ਦੇ ਵਿੱਚ ਨਹੀਂ ਗਿਆ, ਬਾਹਰੋਂ ਹੀ ਮੁੜ ਗਿਆ ਸੀ ਤਲਾਬ ਦੇ। ਆਹ ਕੁੜੀਆਂ ਆਈਆਂ ਖੜੀਆਂ ਨੇ, ਚੱਲ ਕੋਈ ਗੱਲ ਨਹੀਂ। ਇੱਧਰ ਦਾ ਬਾਬੇ ਉਹ ਕੰਮ, ਚੱਲ ਆਪਾਂ ਇੱਥੋਂ ਦਾ ਚੱਲਦੇ ਆਂ। ਕਿਹੜਾ ਪਿੰਡ ਆ ਬਾਬੇ?
ਭਾਣਾ ਲੰਗਾ ਕਪੂਰਥਲੇ ਤੋਂ।
ਕਪੂਰਥਲੇ ਤੋਂ। ਭਾਣਾ ਨੰਗਾ ਹੈ। ਸੰਗਤ ਤਾਂ ਬਾਬੇ ਵਾਲੇ ਦੂਰੋਂ ਦੂਰੋਂ ਆਉਂਦੀ ਹੈ ਇੱਥੇ। ਲੰਮੀ ਵਗ ਜਾਂਦੀ ਆ ਬਾਬੇ ਵੀਡੀਓ ਤਾਂ ਯਾਰ, ਮੈਂ ਬਣਾ ਤਾਂ ਵੱਡੀ ਵੀ ਲੈਣਾ ਗੱਲ ਕਰ, ਫਿਰ ਕੋਈ ਦੇਖਦਾ ਨਹੀਂ। ਬਸ ਆਪਾਂ ਮੇਨ ਮੇਨ ਚੀਜ਼ਾਂ ਆਈਆਂ ਦਿਖਾਉਣੇ ਆਗੇ। ਹੁਣ ਤੋਂ ਘੱਟ ਹੋਣ ਲੱਗ ਗਿਆ ਯਾਰ, ਤੁਹਾਨੂੰ ਰੋਜ਼ ਦਿਖਾਇਆ ਕਰੂੰਗਾ ਮੈਂ ਡੇਲੀ, ਬਾਬੇ ਜੋਗੀ ਪੀਰ ਦੇ ਡੇਲੀ ਆ ਕੇ ਜਾਇਆ ਕਰੂੰਗਾ, ਨਾਲੇ ਮੱਥਾ ਟੇਕ ਜਾਇਆ ਕਰਾਂਗੇ। ਮਤਲਬ ਹਜੇ ਦਿਨ ਕਿੰਨੇ ਪਏ ਨੇ, ਹੁਣ ਤੋਂ ਇਕੱਠ ਹੋਣ ਲੱਗ ਗਿਆ। ਚਲੋ ਹੁਣ ਚੱਲਦੇ ਆਂ ਮਾਨਸਾ। ਇੱਧਰ ਮੋਰ ਬੋਲੀ ਜਾਂਦੇ ਆ, ਫੇਰ ਦਿਖਾਊਂ ਬਾਬੇ। ਹੁਣ ਮੈਂ ਮਾਨਸਾ ਜਾਣਾ ਹੈਗਾ। ਇੱਧਰ ਨਾਲੇ ਬੁੜੀਆਂ ਜਿਹੀਆਂ ਖੜੀਆਂ ਨੇ, ਕੁੜੀਆਂ ਜਿਹੀਆਂ, ਸੰਗ ਲੱਗਦੀ ਹੈਗੀ। ਚਲੋ ਕੱਲ ਨੂੰ ਦਿਖਾ ਦਿਆਂਗੇ ਮੋਰ ਤਾਂ ਆਪਾਂ ਤੁਹਾਨੂੰ। ਹੋਰ ਦੇਖੋ ਸਾਰਾ ਵਿਊ, ਭੈਣ ਸਰੀ ਲਾਇਆ ਪਿਆ ਬਾਬਿਓ। ਐਂਡ ਗੱਲਬਾਤ ਆ, ਮਹਾ ਗੇਟਾਂ ਗੂਟਾਂ ਦੇ ਕੰਡੇ ਹੀ ਕੱਢੇ ਪਏ ਆ। ਚੱਲੇ ਬਾਬੇ ਆਪਾਂ ਮਾਨਸਾ, ਮਿਲਦੇ ਆ ਮਾਨਸਾ ਜਾ ਕੇ ਤੁਹਾਨੂੰ। ਆ ਬਾਈ ਤਾਂ ਆਪਣਾ ਲਿਆਜੀ ਆ ਇੱਥੇ ਰੱਲੇ ਤਾਰੂ ਆਪਾਂ ਨੂੰ, ਉੱਥੋਂ ਬੱਬੂ ਨਾਲ ਚੱਲਾਂਗੇ ਬੱਸ ਤੇ। ਬਾਜ ਤਾਂ ਮੈਨੂੰ ਪਤਾ ਘੱਟ ਆਉਂਦੀ ਹੋਣੀ ਯਾਰ, ਸ਼ੋਰ ਬਾਹਲਾ ਹੋਣਾ ਇੱਥੇ, ਕਿਉਂਕਿ ਮੋਟਰਸਾਈਕਲ ਤੇ ਹਵਾ ਪਈ ਜਾਂਦੀ ਆ ਨਾ। ਚੱਲ ਹੁਣ ਖੜ ਕੇ ਕਰਦੇ ਆ ਗੱਲਬਾਤ ਜਾ ਕੇ ਉੱਥੇ।
ਸਮੋਸਾ।
ਆ ਬਾਬੇ ਆਪਣੇ ਪਿੰਡੋਂ ਮੁੰਡੇ ਦੀ ਦੁਕਾਨ ਆ ਗਈ ਇੱਥੇ ਰੱਲੇ, ਨਵੀਂ ਕਰੀ ਆ। ਕਿਉਂ ਬੱਬੂ, ਕਿਵੇਂ ਲੱਗੀ ਦੁਕਾਨ?
ਪੂਰੀ ਵਧੀਆ ਬਾਈ।
ਸਿਰਾ
ਉਹ ਉਹ ਦਿਖਾ ਬਾਈ ਜਾਂ ਉਧਰ ਦਿਖਾ, ਉਹ ਪਾਸਤਾ ਤੇ ਉਹ ਬਣਦਾ, ਨਾਲੇ ਸਬਜ਼ੀ ਦਿਖਾ ਕੁਲਚਿਆਂ ਦੀ। ਇਹ ਆ ਹੁੰਦੀ ਯਾਰ, ਤੂੰ ਉਹ ਦਿਖਾ ਦੇ, ਰੈਸਪੀਆਂ ਦਿਖਾ, ਰੈਸਪੀਆਂ ਦਿਖਾ ਓਏ।
ਸਰੀ ਲਾਇਆ ਪਿਆ ਬਾਬੇ, ਦੁਕਾਨ ਬਹੁਤ ਘੈਂਟ ਆ। ਲੋਕੇਸ਼ਨ ਤੁਹਾਨੂੰ ਦੱਸਦਾ ਮੈਂ, ਇੱਧਰ ਤਾਂ ਬਾਹਰਲੀ ਜਗ੍ਹਾ ਹੈਗੀ। ਆਈਟਮ ਆ ਬਾਬੇ ਇੱਥੇ ਵੀ ਸਾਰਾ ਕੁਝ ਆ, ਸਮੋਸੇ, ਬਰਗਰ, ਕੁਲਚੇ ਕਲਚੇ, ਏ ਟੂ ਜ਼ੈਡ ਸਮਾਨ ਆ।
ਠੀਕ ਆ ਬਾਬੇ ਯਾਰ, ਮਾਨਸਾ ਆ ਗਏ ਸੀ ਆਪਾਂ, ਉਹਦਾ ਕਰ ਲਿਆ ਕੰਮ ਜਿਹੜਾ ਕਰਨਾ ਸੀਗਾ। ਇੱਥੇ ਆਪਣਾ ਕੰਮ ਸੀ ਇੱਕ ਦੋ। ਤੇ ਯਾਰ ਮੇਰੀ ਬੈਂਕ ਪਾਵਰ ਮੇਰੇ ਨਾਨਕੀ ਰਹਿ ਗਈ, ਉੱਤੇ ਗਏ ਸੀ ਹਨਾ। ਭੈਣ ਦੇ ਦਾ ਇਹ ਮੋਬਾਈਲ ਫਿਰ ਲੋ ਹੋ ਗਿਆ ਬਾਬੇ ਯਾਰ, ਬੈਂਕ ਪਾਵਰ ਬਿਨਾਂ ਕਿੱਥੇ ਲੋਟ ਆਉਂਦਾ ਕੰਮ। ਵੀਡੀਓ ਤੇ ਇੱਕ ਖਾਂਦਾ ਵਾਲੀ ਆ, ਉਹਦੀ ਖਾ ਜਾਂਦਾ ਬੈਟਰੀ। ਓਕੇ ਬਾਬੇ, ਮਿਲਦੇ ਆ ਕੱਲ ਨੂੰ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।